ਦਰਦਨਾਕ ਮੈਂ ਅੱਜ ਵੀਡੀਓ ਦੇਖੀ, ਕਿਸੇ ਦੋ ਘਰਾਂ ਦਾ ਆਪਸ ਵਿੱਚ ਲੜਾਈ ਦਾ ਮਸਲਾ। ਬਜ਼ੁਰਗ ਲੜਾਈ ਤੋਂ ਤੰਗ ਆ ਕੇ ਦਵਾਈ ਪੀ ਗਿਆ, ਸਪਰੇਅ ਵਗੈਰਾ ਪੀ ਗਿਆ ਬਜ਼ੁਰਗ ਲੜਾਈ ਤੋਂ ਤੰਗ ਆ ਕੇ। ਦੋ ਘਰਾਂ ਦੀ ਲੜਾਈ ਹੋਣੀ ਆ, ਕੰਜਰ ਕਲੇਸ਼ ਹੋਣਾ। ਤੇ ਜਿਹੜਾ ਇੱਕ ਮੈਨ ਆ, ਜਿਹੜਾ ਇੱਕ ਇੱਕ ਆਦਮੀ ਆ, ਮੈਨੂੰ ਲੱਗਦਾ ਇਹ ਬੰਦਾ ਸਭ ਕੁਝ ਜਰ ਸਕਦਾ, ਸਾਰੀ ਦੁਨੀਆ ਨਾਲ ਲੜ ਲੂਗਾ, ਇਹ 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 ਜਿਹੜਾ ਕਲੇਸ਼ ਨਹੀਂ ਜਰ ਸਕਦਾ ਇਹ ਬੰਦਾ। ਇਹ ਇੱਥੇ ਜਾ ਕੇ ਸੈਂਸਿਟਿਵ ਹੋ ਜਾਂਦਾ ਸਾਡਾ ਜਿਹੜਾ ਇੱਕ ਮੇਲ ਆ। ਹੁਣ ਬੰਦਾ ਦਵਾਈ ਪੀ ਗਿਆ, ਇੱਕ ਪਰਿਵਾਰ ਕੋਲੇ ਖੜਾ ਵੀਡੀਓ ਬਣਾਈ ਗਿਆ ਉਹਦੀ, ਉਹ ਚੀਕਾਂ ਮਾਰ ਰਿਹਾ ਪੱਠਿਆਂ 'ਚ ਬੈਠਾ, ਤੇ ਕਹਿੰਦੇ ਸਾਨੂੰ ਕੀ ਆ, ਸਾਡੇ ਕਰਕੇ ਪੀਤੀ ਆ। ਇਹ ਤਾਂ ਸਾਡੇ ਕਿਰਦਾਰ ਰਹਿ ਗਏ ਨੇ। ਤੇ ਗੱਲਾਂ ਅਸੀਂ ਕਰਦੇ ਆ ਵੱਡੀਆਂ ਵੱਡੀਆਂ, ਕੀ ਅਸੀਂ ਉਹ ਕਿਰਦਾਰ ਕੈਰੀ ਕਰਨ ਦੇ ਕਾਬਲ ਹੈਗੇ ਆ? ਉਹ ਬਜ਼ੁਰਗ ਦੀ ਉੱਥੇ ਧਰਮ ਪਤਨੀ ਆਉਂਦੀ ਆ, ਜਿਹੜੀ ਕਿ ਖੁਦ ਇੱਕ ਬਜ਼ੁਰਗ ਔਰਤ ਹੁੰਦੀ ਆ, ਕੱਲੀ ਉਹ ਕਲੇ ਕੋਲੇ ਖੜੀ ਉੱਥੇ ਪਿੱਟ ਰਹੀ ਆ ਵੀ ਇਹਨੂੰ ਹਸਪਤਾਲ ਲੈ ਜਾਓ, ਇਹਨੂੰ ਡਾਕਟਰ ਦੇ ਲੈ ਜਾਓ। ਕਹਿੰਦੇ ਅਸੀਂ ਕਿਉਂ ਲੈ ਕੇ ਜਾਈਏ? ਇਹ ਤਾਂ ਕਿਰਦਾਰ ਆ ਸਾਡਾ।